ਅੱਛਾ, ਇਹ ਜਿਹੜਾ ਹੁਣ ਆਪਾਂ ਅੱਜ ਇਹ ਚੀਜ਼ ਤੇ ਨੋਟ ਕੀਤੀ ਹੈ ਨਾ, ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਵੀ ਜਾਣ ਪਛਾਣ ਜਾਂ ਸੈਲਫ ਇੰਟਰੋਡਕਸ਼ਨ। ਬਹੁਤਿਆਂ ਨੇ ਕੀ ਕੀਤਾ ਵੀ ਜਦੋਂ ਬੋਲਦੇ ਹੋ ਨਾ, ਜਿਵੇਂ ਉਹਨਾਂ ਨੂੰ ਇਹ ਵੀ ਛੇਤੀ ਛੇਤੀ ਬੋਲ ਦਈਏ ਆਪਾਂ ਤੇ ਫ੍ਰੀ ਹੋ ਜਾਈਏ, ਉਹਨਾਂ ਨੂੰ ਇਹ ਲੱਗਦਾ ਵੀ ਪਤਾ ਨਹੀਂ ਸਾਡੇ ਕੋਲ ਗਲਤੀ ਹੋ ਜੂਗੀ, ਭੁੱਲ ਜਾਵਾਂਗੇ। ਭਾਵੇਂ ਉਹ ਜਿਨ੍ਹਾਂ ਨੇ ਅੰਗਰੇਜ਼ੀ 'ਚ ਵੀ ਬੋਲਿਆ, ਉਹਨਾਂ ਨੇ ਇਸ ਤਰੀਕੇ ਨਾਲ ਬੋਲਿਆ। ਤੇ ਦੋਵੇਂ ਵਿਦਿਆਰਥੀ ਇੱਥੇ ਖੜੇ ਨੇ, ਇਹਨਾਂ ਦਾ ਵੀ ਜਿਹੜਾ ਫਲੋ ਸੀਗਾ ਇਹੋ ਹੀ ਸੀਗਾ। ਉਹ ਭੁਜੰਗੀ ਨੇ ਜਿਵੇਂ ਬੋਲਿਆ ਨਾ, ਠਹਿਰਾਵ ਨਾਲ ਬੋਲਿਆ। ਸੋ ਸਭ ਤੋਂ ਪਹਿਲੀ ਗੱਲ ਇਹ ਵੀ ਇਹ ਤੁਸੀਂ ਆਪਣੇ ਬਾਰੇ ਦੱਸਣਾ ਹੈ, ਤੁਹਾਡਾ ਠਹਿਰਾਵ ਹੋਣਾ ਚਾਹੀਦਾ, ਤੁਹਾਡਾ ਸੈਲਫ ਕੌਨਫੀਡੈਂਸ ਵਿੱਚ ਨਜ਼ਰ ਆਉਣਾ ਚਾਹੀਦਾ ਹੈ। ਹਾਂ, ਪੰਜਾਬੀ ਦੇ ਵਿੱਚ ਦੱਸੋਗੇ, ਉਸ ਤੋਂ ਇਲਾਵਾ ਸਾਨੂੰ ਦੂਜੀ ਭਾਸ਼ਾ ਦਾ ਵੀ ਗਿਆਨ ਹੋਣਾ ਚਾਹੀਦਾ ਹੈ। ਹੁਣ ਜਿਵੇਂ ਦੋ ਵਿਦਿਆਰਥੀ ਨੇ, ਇਹ ਇੰਗਲਿਸ਼ ਬੋਲ ਲੈਂਦੇ ਆ, ਆਪਾਂ ਅੰਗਰੇਜ਼ੀ 'ਚ ਇਹਨਾਂ ਦੇ ਨਾਲ ਥੋੜੀ ਕੋਈ ਗੱਲਬਾਤ ਵੀ ਕਰਾਂਗੇ ਤੁਹਾਡੇ ਸਾਹਮਣੇ, ਜਿਵੇਂ ਇੰਟਰਵਿਊ ਕਿਵੇਂ ਕਰੀਦੀ ਆ, ਇੰਟਰਵਿਊ ਅਸਲ 'ਚ ਹੁੰਦੀ ਆ। ਹੁਣ ਕੀ ਹੁੰਦਾ।